NewYork ਦੇ ਬਰਾਡਾਕ ਐਵਨਿਊ ਬੈਲੇਰੋਜ਼ ਇਲਾਕੇ ਦੇ ਵਿੱਚ 25 ਅਕਤੂਬਰ 2025 ਨੂੰ ਗੁਰਦੁਆਰਾ ਸ਼੍ਰੀ ਸੰਤ ਸਾਗਰ ਸਾਹਿਬ ਦੇ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪਾਵਨ ਆਗਮਨ ਪੁਰਬ ਬੜੀ ਸ਼ਰਧਾ ਤੇ ਸਤਿਕਾਰ ਨਾਲ ਮਨਾਇਆ ਗਿਆ। ਗੁਰਦੁਆਰੇ ਦੇ ਵਿੱਚ ਸਵੇਰੇ ਤੋਂ ਹੀ ਕੀਰਤਨ ਦੇ ਧੁਨ ਗੂੰਜ ਰਹੀ ਸੀ। ਸੰਗਤ ਨੇ ਗੁਰਦੁਆਰਾ ਸਾਹਿਬ ਪਹੁੰਚ ਕੇ ਗੁਰਬਾਣੀ ਸਰਵਣ ਕੀਤੀ, ਉਸ ਗੁਰੂ ਘਰ ਦੀਆਂ ਖੁਸ਼ੀਆਂ ਮਾਣੀਆਂ ਤੇ ਨਾਲ-ਨਾਲ ਗੁਰੂ ਸਾਹਿਬ ਦੇ ਜੀਵਨ ਤੋਂ ਪ੍ਰੇਰਣਾ ਲਈ ਹੈ। ਇਸ ਪਵਿੱਤਰ ਮੌਕੇ ਉੱਤੇ ਜਾਹੋ ਜਲਾਲ ਦੇ ਨਾਲ ਇੱਕ ਵਿਸ਼ਾਲ ਨਗਰ ਕੀਰਤਨ ਵੀ ਸਜਾਇਆ ਗਿਆ, ਜਿਸ ਦੇ ਵਿੱਚ ਸੰਗਤ ਨੇ ਬੜੀ ਨਿਮਰਤਾ ਅਤੇ ਸ਼ਰਧਾ ਭਾਵਨਾ ਨਾਲ ਸ਼ਿਰਕਤ ਕੀਤੀ ਤੇ ਉਹਦੇ 'ਚ ਆਪਣਾ ਹਿੱਸਾ ਵੀ ਪਾਇਆ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਨੇ। ਕੀਰਤਨੀ ਜਥਿਆਂ ਨੇ ਗੁਰੂ ਨਾਨਕ ਦੇਵ ਜੀ ਦੇ ਉਪਦੇਸ਼ਾਂ ਨੂੰ ਗੁਰਬਾਣੀ ਦੇ ਰਾਹੀਂ ਸੰਗਤ ਨੂੰ ਨਿਹਾਲ ਕੀਤਾ ਹੈ। ਲੰਗਰ ਸੇਵਾ ਨੇ ਸਾਰੇ ਪੰਥਕ ਏਕਤੇ ਦੇ ਸੁਨੇਹੇ ਨੂੰ ਮਜ਼ਬੂਤ ਕੀਤਾ ਤੇ ਸੰਗਤ ਨੇ ਮਿਲ ਕੇ ਗੁਰੂ ਸਾਹਿਬ ਦੀ ਸਿੱਖਿਆ, ਸੇਵਾ ਤੇ ਸਿਮਰਨ ਨੂੰ ਜੀਵੰਤ ਕੀਤਾ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦਾ ਇਹ ਪਵਿੱਤਰ ਸਮਾਗਮ ਸਾਨੂੰ ਇਹ ਯਾਦ ਦਿਵਾਉਂਦਾ ਹੈ ਕਿ ਮਨੁੱਖਤਾ, ਨਿਮਰਤਾ ਅਤੇ ਸੇਵਾ ਹੀ ਸੱਚੀ ਸਿੱਖੀ ਦੀ ਪਹਿਚਾਣ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਸਮੂਹ ਸਿੱਖ ਜਗਤ ਨੂੰ guru nanak dev ji ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਅੱਜ ਜਿਹੜਾ guru nanak dev ji ਦਾ ਪ੍ਰਕਾਸ਼ ਦਿਹਾੜਾ ਜਿਹੜਾ ਮਨਾ ਰਿਹਾ ਸੰਤ ਸਾਗਰ ਦੇ ਵਿੱਚ, ਜਿਹੜਾ ਉਸ ਨੂੰ ਲੈ ਕੇ ਬਹੁਤ ਹੀ ਵੱਡੇ ਪੱਧਰ ਦਾ ਜਿਹੜਾ ਨਗਰ ਕੀਰਤਨ ਸਜਾਇਆ ਜਾ ਰਿਹਾ, ਜਿਹਦੇ 'ਚ ਹੁੰਮ ਹੁਮਾਉਂਦੇ ਸੰਗਤਾਂ ਔਰ ਪੰਜ ਪਿਆਰੇ, ਨਿਸ਼ਾਨ ਸੀ, ਸਾਰੇ ਜਾਣੀ ਕਿ ਹਾਜ਼ਰ ਨੇ। ਤਾਂ ਮੈਂ ਅੱਜ ਦੇ ਦਿਨ ਤੇ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਗੁਰਪੁਰਬ ਦੀਆਂ ਵਧਾਈਆਂ। ਸਾਨੂੰ ਇੱਥੇ ਮੌਕਾ ਮਿਲਿਆ, ਇੱਥੇ NewYork ਸੰਤ ਸਾਗਰ ਗੁਰਦੁਆਰਾ ਸਾਹਿਬ, ਇੱਥੇ ਦੂਰ ਨੀਗਾ, ਇੱਥੇ ਨਗਰ ਕੀਰਤਨ ਅੱਜ। ਤੇ ਤੁਸੀਂ ਦੇਖੋ, ਜਦੋਂ ਤੁਸੀਂ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਮਨਾਉਂਦੇ ਆ ਤੇ ਸਰਬੱਤ ਦੇ ਭਲੇ ਦਾ ਮਤਲਬ ਕੀ ਆ? ਅਸੀਂ ਦੇਸਾਂ ਪ੍ਰਦੇਸਾਂ 'ਚ ਰਹਿੰਦੇ ਆ ਜਿੱਥੇ ਗਰੀਬੀ ਬਹੁਤ ਆ, ਦੁਨੀਆ ਦੇ ਵਿੱਚ ਕਿੰਨੀ ਲੜਾਈ ਝਗੜੇ ਆ, ਜੰਗ ਲੱਗੇ ਹੋਏ ਆ। ਸਾਡਾ ਬਹੁਤ ਵੱਡਾ ਰੋਲ ਆ ਵੀ ਇੱਕ ਦੂਜੇ ਦੀ ਮਦਦ ਕਰੀਏ। ਹੁਣ ਪਿੰਡਾਂ 'ਚ ਦੇਖੋ, ਪਿੰਡਾਂ 'ਚ ਕਿੰਨੇ ਹੜ੍ਹ ਆਏ ਪੰਜਾਬ ਦੇ ਵਿੱਚ। ਇਹ ਹੜ੍ਹਾਂ ਤੋਂ ਸਿੱਖੋ। ਅਸੀਂ ਤਿੰਨ ਤੇ ਤੀਜਾ ਹੜ੍ਹ ਆਇਆ 6 ਸਾਲ ਦੇ ਵਿੱਚ। ਹੜ੍ਹਾਂ ਨੇ ਨਾ ਜਾਤ ਪਾਤ ਦੇਖੀ, ਨਾ ਦੇਖਿਆ ਕਿਹੜਾ ਕਿਸੇ ਦਾ ਧਰਮ ਆ। ਹੜ੍ਹਾਂ ਨੇ ਸਾਰੀ ਤਬਾਹੀ ਕੀਤੀ। ਅਸੀਂ ਸਾਰੇ ਇਕੱਠੇ ਹੋ ਕੇ ਇੱਕ ਦੂਜੇ ਦੀ ਮਦਦ ਕਰੀਏ। ਪੰਜਾਬ ਦੇ ਵਿੱਚ ਜਦੋਂ ਵੀ ਇੱਦਾਂ ਬਿਪਤਾ ਆਉਂਦੀ ਆ ਤੇ ਜਦੋਂ ਇਸ ਇੱਕ ਲੈਸਨ ਸਿੱਖੀਏ, ਸਬਕ ਸਿੱਖੀਏ ਵੀ ਜੇ ਕੁਦਰਤ ਤੁਹਾਨੂੰ ਦੇਖਦੀ ਨਹੀਂ ਜਾਂ ਤੁਹਾਡੀ ਜਾਤ ਪਾਤ, ਤਾਂ ਤੁਸੀਂ ਕਿਉਂ ਦੇਖਦੇ ਆ? ਚੜ੍ਹਦੀ ਕਲਾ 'ਚ ਰਵੋ ਤੇ ਗੁਰੂ ਨਾਨਕ ਸਾਹਿਬ ਦਾ ਮੈਸੇਜ ਫੋਲੋ ਕਰੋ, ਫਿਰ ਸਾਰੇ ਪੰਜਾਬ ਦੇ ਸਾਰੇ ਵੀ ਸੁਧਾਰ ਆ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਗਰ ਕੀਰਤਨ guru nanak dev ji ਦੇ ਗੁਰਪੁਰਬ ਦੀਆਂ ਆਪ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਅੱਜ ਵੈਦਰ ਵੀ ਬਹੁਤ ਵਧੀਆ। ਆਪ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ ਇੱਥੇ ਬੈਲਰੋਜ਼ ਫਲੋਰਲ ਪਾਰਕ ਹਿਲ ਸਾਈਡ ਦੇ ਉੱਤੇ। ਬਹੁਤ ਹੀ ਵਧੀਆ ਸਾਰੇ ਸਟਾਲ ਲੱਗੇ ਹੋਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਪੁਰਬ ਆਪਾਂ 19ਵੀਂ ਨਗਰ ਕੀਰਤਨ ਪਰੇਡ ਦੇ ਰੂਪ ਦੇ ਵਿੱਚ ਇੱਥੇ ਜੋ ਮਨਾ ਰਹੇ ਹਾਂ, ਉਹਦੇ ਵਿੱਚ ਆਪ ਸਾਰੇ ਸ਼ਾਮਲ ਹੋਏ ਹੋ। ਆਪ ਸਾਰੇ ਧੰਨਤਾ ਦੇ ਪਾਤਰ ਹੋ ਜੀ। ਆਪ ਸਭ ਦਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਆਪ ਦਾ। ਇਸ ਵਿੱਚ ਇਸ ਟਾਈਮ ਸਾਡੇ ਕੋਲ, ਮੈਂ ਇਹ ਜ਼ਿਕਰ ਕਰ ਸਕਦਾ ਕਿ ਬਹੁਤ ਹੀ ਅੱਛੇ ਸੁਭਾਗਾਂ ਵਾਲੇ ਹੈਗੇ ਆ ਕਿ ਸਾਡੇ ਕੋਲ ਇੱਕ ਐਸਾ ਸ਼ਖਸ ਨਾਲ ਸਾਡੇ ਕੋਲ ਹੈਗਾ ਹੈ, ਰਵੀ ਸਿੰਘ ਜੀ ਖਾਲਸਾ, ਖਾਲਸਾ ਏਡ ਵਾਲੇ ਸਾਡੇ ਨਾਲ ਸ਼ਾਮਲ ਨੇ ਇੱਥੇ ਇਸ ਪਰੇਡ ਦੇ ਵਿੱਚ। ਅਸੀਂ ਉਹਨਾਂ ਦਾ ਵੀ ਜੀ ਆਇਆਂ ਨੂੰ ਕਰਦੇ ਹਾਂ। ਹੁਣ ਥੋੜ੍ਹੀ ਦੇਰ ਦੇ ਵਿੱਚ Council Woman Linda Lee will be there in a short while, so ਅਸੀਂ ਉਹਦਾ ਵੀ ਧੰਨਵਾਦ ਬਹੁਤ ਜ਼ਿਆਦਾ ਕਰਨਾ ਹੈ, ਕਿਉਂਕਿ ਉਹਦਾ ਬਹੁਤ ਜ਼ਿਆਦਾ ਯੋਗਦਾਨ ਸਾਡੇ ਇਸ ਵਾਰ ਜੋ ਸਾਡਾ ਨਗਰ ਕੀਰਤਨ ਦੇ ਵਿੱਚ, ਨਾ ਕਿ ਇਕੱਲੇ ਨਗਰ ਕੀਰਤਨ ਬਲਕਿ ਗੁਰੂ ਜਿਹੜੀ ਸਾਡੇ ਗੁਰਦੁਆਰੇ ਜਿਹੜੀ ਬਿਲਡਿੰਗ ਹੈਗੀ ਹੈ, ਉਹਦੇ ਸਾਹਮਣੇ ਜਿਹੜਾ ਇੱਕ ਪੋਟ ਹੋਲ ਸੀਗਾ, ਉਹਨੂੰ ਫਿਲਅਪ ਕਰਾਉਣ ਦੇ ਵਿੱਚ she has an ample hand it. Okay. You're welcome, you're welcome, please. So we see Linda Lee over here, who helped us tremendously in from her discretionary funds. She gave out half a million dollars to fix that pothole to the city. ਮੈਂ ਕਹਿੰਦਾ ਇਹ ਬਹੁਤ ਸ਼ਲਾਘਾਯੋਗ ਇਹ ਯੋਗਦਾਨ ਹੈ ਜੋ ਉਹਨਾਂ ਨੇ ਕੀਤਾ ਹੈ। ਜੈਕਾਰਾ ਛੱਡ ਦਿਓ।
ਬੋਲੇ ਸੋ ਨਿਹਾਲ।
And without further delay, I would like Linda Lee to speak few words to give the greetings of Guru Nanak Dev's birthday to the Sangat.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you so much for inviting me to this amazing auspicious event, Mr. Walia, Sanjeev, everyone who's here. I just want to say, first of all, thank you to you as well as Sant Sagar Gurdwara for all the work that you do in the community and for bringing this issue to our attention, because as we know, especially at the local level for elected officials, we are here to be that voice for the community. And no issue is too small. And this was an issue you came to us about a few years ago that we knew was very, very important. And so this is why for the last few years we've been really trying to push. And so finally we were able to get the funding and also fix the issue that I know was very, very important to the community and the Gurdwara. And it's because of these issues that we're trying to really be the voice for the community. So it really is an honor to be here today to celebrate with you every single year. The Sikh community is growing in our District 23, and we need to make sure that we are continuously being that voice for you all, whether it's myself or other representatives. Thank you so much for all of your support and your help.
And good luck to you also.
Oh, yes.
And in coming elections, please support her also.
<laughs> Yes, thank you.
I want her to be again back over here, and you will be there.
Thank you. Thank you. Thank you.
Good luck to you.
Thank you.
Okay.
Okay.
Baba ji, ਤੁਸੀਂ
Oh, sorry.
That's brilliant.
Thank you.
That's excellent.
Yeah.
ਗੁਰੂ ਪਿਆਰੇ ਖਾਲਸਾ ਜੀ, ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਦੀਆਂ ਆਪ ਨੂੰ ਸਭਨਾਂ ਨੂੰ ਬਹੁਤ ਬਹੁਤ ਵਧਾਈਆਂ। ਅਸੀਂ ਦਿਲ ਦੀਆਂ ਗਹਿਰਾਈਆਂ ਵਿੱਚ ਆਪ ਜੀ ਦਾ ਸਭਨਾਂ ਦਾ ਧੰਨਵਾਦ ਕਰਦੇ ਹਾਂ ਜੋ ਕਿ ਨਗਰ ਕੀਰਤਨ ਦੀ ਯਾਤਰਾ ਵਿੱਚ ਸ਼ਾਮਲ ਹੋਏ ਹੋ। ਅੱਜ ਲਿੰਡਾ ਜੀ ਦਾ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਗੁਰਦੁਆਰਾ ਸੰਤ ਸਾਗਰ ਦੀ ਬਹੁਤ ਜ਼ਿਆਦਾ ਮਦਦ ਕੀਤੀ ਹੈ। ਅੱਜ ਰਵੀ ਸਿੰਘ ਖਾਲਸਾ ਜੀ ਜੋ ਸਾਰੀ ਕਮਿਊਨਿਟੀ, ਸਾਰੇ ਸਮਾਜ ਦੀ ਜਦੋਂ ਵੀ ਕੋਈ ਮੁਸ਼ਕਲ ਆਵੇ ਉਹ ਤਤਪਰ ਹਾਜ਼ਰ ਹੋ ਕੇ, ਹਰ ਜਗ੍ਹਾ ਹਾਜ਼ਰ ਹੋ ਕੇ ਔਰ ਮਦਦ ਕਰਦੇ ਨੇ। ਅੱਜ ਇਸ ਨਗਰ ਕੀਰਤਨ ਵਿੱਚ ਉਹਨਾਂ ਨੇ ਵੀ ਸ਼ਮੂਲੀਅਤ ਕੀਤੀ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਗੁਰੂ ਕੀ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ। ਤੁਹਾਨੂੰ ਬਹੁਤ ਬਹੁਤ ਵਧਾਈਆਂ, ਚੜ੍ਹਦੀ ਕਲਾ ਬਖਸ਼ਿਸ਼ ਕਰਨੇ। ਬੋਲੇ ਸੋ ਨਿਹਾਲ।
ਇੱਕ ਮਿੰਟ ਵਾਸਤੇ ਸੰਜੀਵ, ਰਵੀ, ਇੱਕ ਮਿੰਟ, ਸੰਜੀਵ ਵੀ ਤੁਹਾਨੂੰ ਸਾਰਾ ਕਰ ਦਿਓ ਵੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਇਆ। ਅੱਜ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਅੱਜ ਸਾਡੇ ਨਾਲ ਰਵੀ ਖਾਲਸਾ ਏਡ ਤੋਂ ਬਾਬਾ ਸੱਜਣ ਸਿੰਘ ਜੀ ਦੀ ਅਗਵਾਈ ਹੇਠ ਜੋ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ, ਸਾਡੇ ਨਾਲ ਲਿੰਡਾ ਲਈ ਕਾਉਂਸਲ ਮੈਂਬਰ, ਸਾਡੇ ਨਾਲ ਵਾਲੀਆ ਸਾਹਿਬ। ਜਦੋਂ ਵੀ ਕਦੇ ਵੀ ਕਿਸੇ ਵੀ ਵਕਤ ਕਦੋਂ ਵੀ ਇਹ ਪ੍ਰੋਗਰਾਮ ਉਲੀਕੇ ਜਾਂਦੇ ਨੇ, ਇਸ ਧਰਤੀ ਦੇ ਉੱਤੇ ਬਹੁਤ ਵੱਡੇ ਇਕੱਠ ਦੇ ਨਾਲ ਬਹੁਤ ਵੱਡੀ ਸ਼ਮੂਲੀਅਤ ਕੀਤੀ ਜਾਂਦੀ ਹੈ, ਬਿਨਾਂ ਕਿਸੇ ਭੇਦਭਾਵ ਤੋਂ, ਬਿਨਾਂ ਕਿਸੇ ਈਰਖਾ ਤੋਂ। ਐਡਾ ਵੱਡਾ ਪ੍ਰੋਗਰਾਮ ਉਲੀਕਿਆ ਗਿਆ ਹੈ ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਹ ਗੁਰੂ ਸਾਹਿਬ ਦਾ ਆਸ਼ੀਰਵਾਦ ਹੀ ਹੈ ਕਿ ਜਿਹੜਾ ਸਾਨੂੰ ਇਸ ਧਰਤੀ ਦੇ ਉੱਤੇ ਵੀ ਨਵਾਜ਼ਿਆ ਹੈ ਇਸ ਇੱਜ਼ਤ ਮਾਨ ਦੇ ਨਾਲ। ਇਹਦੇ ਨਾਲ ਬਾਬਾ ਜੀ ਦੇ ਜਿਹੜਾ ਇਹਨਾਂ ਦੀ ਆਰਗੇਨਾਈਜੇਸ਼ਨ ਕਮੇਟੀ ਹੈ, ਸੇਵਾਦਾਰ ਨੇ ਸੰਤ ਸਾਗਰ ਗੁਰੂ ਘਰ ਦੇ, ਸਾਰੇ ਇੱਕ ਦੂਜੇ ਤੋਂ ਵੱਧ ਚੜ੍ਹ ਕੇ ਮਿਹਨਤ ਕਰਦੇ ਨੇ, ਹਰ ਸਮੇਂ ਤਿਆਰ ਰਹਿੰਦੇ ਨੇ। ਕੋਈ ਵੀ ਕੰਮ ਹੋਵੇ, ਕਿਸੇ ਵੀ ਤਰ੍ਹਾਂ ਦਾ ਹੋਵੇ, ਹਰ ਵਕਤ ਤਿਆਰ ਆ। ਸਾਡੇ ਨਾਲ ਅਮਿੰਦਰ ਜੀ ਨੇ। ਵਾਲੀਆ ਸਾਹਿਬ ਨੂੰ ਮੈਂ ਮਾਈਕ ਵਾਪਸ ਦਿੰਦਾ ਹੋਇਆ ਜ਼ਿਆਦਾ ਸਮਾਂ ਨਹੀਂ ਲੈਂਦਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਮੀਡੀਆ ਦਾ ਧੰਨਵਾਦ, ਜਸ ਪੰਜਾਬੀ ਦਾ, ਗਲੋਬਲ ਦਾ, ਤੇ ਸਾਡੇ ਨਾਲ ਸਾਂਝਾ ਪੰਜਾਬ ਜੁੜੇ ਨੇ, ਸਾਰੇ ਮੀਡੀਆ ਦਾ ਵੀ ਧੰਨਵਾਦ।
ਅੱਜ ਕਾਫੀ ਚੰਗਾ ਮੌਕਾ ਮਿਲਿਆ ਤੁਹਾਨੂੰ ਮਿਲਣ ਨੂੰ, ਸਾਰੀ ਸੰਗਤ ਨੂੰ। ਇੱਥੇ ਕੋਈ ਪਲਾਨ ਨਹੀਂ ਸੀਗਾ ਤੇ ਸਾਨੂੰ ਬੜੀ ਖੁਸ਼ੀ ਆ ਬਈ ਸਾਨੂੰ ਕਿੰਨੀ ਤੁਸੀਂ ਸਪੋਰਟ ਕਰਦੇ ਆ। 26 ਸਾਲ ਹੋ ਗਏ।
ਤੇ ਜਦੋਂ ਅਸੀਂ ਗੁਰਪੁਰਬ ਮਨਾਉਂਦੇ ਆ, ਇੱਕ ਸੁਨੇਹਾ ਦੁਨੀਆ ਨੂੰ ਭੇਜਦੇ ਵੀ ਗੁਰਪੁਰਬ ਕੀ ਆ, ਗੁਰਪੁਰਬ ਗੁਰੂ ਨਾਨਕ ਸਾਹਿਬ ਦਾ ਮੈਸੇਜ ਕੀ ਸੀਗਾ ਦੁਨੀਆ ਦੇ ਵਿੱਚ। ਅੱਜ ਕੱਲ੍ਹ ਇਸ ਸਮੇਂ ਦੇ ਵਿੱਚ ਉਹਨਾਂ ਦੇ ਸੁਨੇਹੇ ਦੀ ਮੈਸੇਜ ਬਹੁਤ ਲੋੜ ਆ। ਸਰਬੱਤ ਦੇ ਭਲੇ ਦਾ ਮੈਸੇਜ। ਅੱਜ ਕੱਲ੍ਹ ਦੁਨੀਆ ਜਿੱਥੇ ਜੰਗ ਲੱਗੇ ਹੋਏ, ਜਿੱਥੇ ਭੁੱਖ ਆ, ਜਿੱਥੇ ਲੰਗਰਾਂ ਦੀ ਲੋੜ ਆ, ਉੱਥੇ ਬਹੁਤ ਹੀ ਇਹ ਮੈਸੇਜ ਦਾ ਸੁਨੇਹੇ ਦੀ ਉੱਥੇ ਜ਼ਰੂਰ ਪਹੁੰਚਣਾ ਸਾਡੇ ਲਈ ਬਹੁਤ ਵੱਡਾ ਇੱਕ ਸਾਡਾ ਫਰਜ਼ ਆ ਗੁਰੂਆਂ ਵੱਲੋਂ। ਤੇ ਪੰਜਾਬ ਦੇ ਜਿਹੜੇ ਹੜ੍ਹ ਆਏ ਇਸ ਵੇਲੇ ਤਾਂ ਹੜ੍ਹ ਲਿਆਏ ਗਏ ਆ, ਉਹਦੇ ਵਿੱਚ ਹੀ ਸੇਵਾ ਚੱਲ ਰਹੀ ਆ। ਮੈਂ ਇਹੀ ਤੁਹਾਨੂੰ ਅਪੀਲ ਕਰਦਾ, ਜਿਹੜੀਆਂ ਸੰਸਥਾ ਨੂੰ ਤੁਸੀਂ ਦਾਨ ਦਿੰਦੇ ਆ, ਪੈਸੇ ਦਿੰਦੇ ਆ, ਉਹਨੂੰ ਪੁੱਛੋ 6 ਮਹੀਨੇ ਬਾਅਦ, ਸਾਲ ਬਾਅਦ, 1.5 ਸਾਲ ਪੈਸੇ ਕਿੱਥੇ ਗਏ ਆ। 84 ਮਗਰੋਂ ਬਹੁਤ ਹੇਰਾ ਫੇਰੀਆਂ ਹੋਈਆਂ। ਹੁਣ ਵੀ ਮੈਂ ਦੇਖਦਾ ਜੋ ਕੰਮ ਹੋ ਰਿਹਾ ਵਧੀਆ ਹੋ ਰਿਹਾ। ਸਾਰੇ ਨੌਜਵਾਨ ਪੀੜ੍ਹੀਆਂ ਚੱਕ ਕੇ ਬਿਲਕੁਲ ਸੇਵਾ ਕਰ ਰਹੇ। ਵਿੱਕੀ ਸਿੰਘ ਤੁਹਾਡੇ ਕੋਲ ਇੱਥੇ ਹੈਗੇ, ਬਹੁਤ ਚੜ੍ਹਦੀ ਕਲਾ ਸੇਵਾ ਦੇ ਗਰੁੱਪ ਕਰ ਰਹੇ, ਹੋਰ ਵੀ ਬਹੁਤ ਚੰਗਾ ਕੰਮ ਕਰ ਰਹੇ। ਪਰ ਸਾਨੂੰ ਜੇ ਸਪੋਰਟ ਕਰਨੀ ਆ, ਤੁਸੀਂ ਅਕਾਊਂਟੇਬਲ ਵੀ ਪੁੱਛੋ। ਪਰ ਜਿੱਥੇ ਵੀ ਮੇਰਾ ਇਹੀ ਮੈਸੇਜ ਆ, ਜਦੋਂ ਤੁਸੀਂ ਕੈਂਪਾਂ 'ਚ ਜਾਓਗੇ ਦੁਨੀਆ ਜਿੱਥੇ ਭੁੱਖ ਆ, ਤੁਹਾਡੀ ਉਹ ਪਛਾਣ ਕਦੀ ਨਹੀਂ ਭੁੱਲੋਗੇ। ਉਹ ਜਦੋਂ ਜਾਈਦਾ, ਜਿੱਥੇ ਵੀ ਦੁਨੀਆ ਜਾਈਦਾ, ਉਹ ਤੁਹਾਨੂੰ ਪਹਿਲਾਂ ਪਛਾਣ ਤਾਂ ਸਤਿਕਾਰ ਕਰਦੇ ਆ। ਭਈ ਦੁਨੀਆ ਦੇ ਵਿੱਚੋਂ ਇੰਨੀ ਨਿੱਕੀ ਜਿਹੀ ਸਾਡੀ ਗਿਣਤੀ ਆ, ਇੰਨੇ ਵੱਡੇ ਕਾਰਜ ਕਰਦੇ, ਤੁਸੀਂ ਕੌਣ ਆ? ਉਹਨੇ ਕਦੇ ਸੁਣਿਆ ਵੀ ਨਹੀਂ ਕੌਣ ਆ ਅਸੀਂ। ਤੁਹਾਨੂੰ ਮਾਣ ਹੋਣਾ ਚਾਹੀਦਾ ਵੀ ਤੁਹਾਡਾ ਜਿਹੜਾ ਜ਼ੋਰ ਆ, ਸਾਡੀ ਕੌਮ ਦਾ ਸਟਰੈਂਥ ਆ, ਉਹ ਇੰਗਲਿਸ਼ ਕਹਿੰਦੇ ਕਾਈਂਡਨੈਸ ਆ। ਸਾਡੀ ਇੱਕ ਇਨਸਾਨੀਅਤ, ਸਾਡੀ ਹਿਊਮੈਨਿਟੀ ਸਾਡਾ ਸਟਰੈਂਥ ਆ, ਕਮਜ਼ੋਰੀ ਨਹੀਂ ਗੀ। ਚੜ੍ਹਦੀ ਕਲਾ 'ਚ ਰਵੋ, ਤਰੱਕੀ ਕਰੋ, ਵੰਡ ਕੇ ਛਕੋ, ਆਲੇ ਦੁਆਲੇ ਦੁਨੀਆ ਵੱਲ ਦੇਖੋ ਤੇ ਪੰਜਾਬ ਦੇ ਵਿੱਚ ਨਿਗਾਹ ਰੱਖਣੀ ਬਿਲਕੁਲ ਸਾਡਾ ਵੱਡਾ ਫਰਜ਼ ਬਣਦਾ ਪੰਜਾਬ ਚੱਕਣ ਨੂੰ। ਇਹਦੇ ਵਿੱਚ ਸਾਰਿਆਂ ਦਾ ਇੱਕ ਸਾਂਝਾ, ਇੱਕ ਸਾਰਾ ਸਾਂਝਾ ਤੇ ਬਹੁਤ ਵੱਡਾ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਸਾਡੇ ਸਾਰਿਆਂ ਦੀ ਆ। ਜੇ ਕੋਈ ਵੀ ਕਿਸੇ ਨੇ ਪੁੱਛਣਾ ਹੋਵੇ ਖਾਲਸਾ ਬਾਰੇ, ਅਸੀਂ ਘੰਟਾ ਕੁ ਇੱਥੇ ਹੋ ਰਹੇ ਹਾਂ, ਜ਼ਰੂਰ ਪੁੱਛੋ। ਅਸੀਂ ਅਕਾਊਂਟੇਬਿਲਿਟੀ ਤੋਂ ਦੂਰ ਨਹੀਂ ਹੁੰਦੇ। ਅਸੀਂ ਫੇਰ ਕਹਿੰਦੇ ਸੰਤ ਸਾਗਰ ਹੋਰ ਵੱਡੇ ਵੱਡੇ ਗੁਰਦੁਆਰੇ ਸਾਹਿਬ ਸੰਗਤ ਸਾਨੂੰ ਜਿਹੜਾ ਪਿਆਰ ਦਿੰਦੇ, ਸਾਨੂੰ ਬਹੁਤ ਹੌਸਲਾ ਮਿਲਿਆ 26 ਸਾਲ ਦੇ ਵਿੱਚ। ਅਸੀਂ ਤੁਹਾਡੇ ਬਹੁਤ ਧੰਨਵਾਦੀ ਹਾਂ। ਤੇ ਜਿਹੜੇ ਸਾਡੇ ਮੇਰਾ ਆਖਰੀ ਮੈਸੇਜ ਆ, 84 ਦੇ ਜਿਹੜੇ ਪਰਿਵਾਰ ਹੁਣ ਰਹਿ ਗਏ, ਬਹੁਤ ਬਜ਼ੁਰਗ ਹੋ ਗਏ ਆ, ਤੁਸੀਂ ਜਾ ਕੇ ਮਿਲੋ ਤੇ ਜਾ ਕੇ ਉੱਥੇ ਜਾ ਕੇ ਤੁਸੀਂ ਇੱਕ ਦੂਜੇ ਦੇ ਜਾ ਕੇ ਉਹਨੂੰ ਥੋੜ੍ਹਾ ਜਿਹਾ ਸਹਾਰਾ ਦਿਓ ਵੀ ਤੁਸੀਂ ਇਕੱਲੇ ਨਹੀਂ ਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਲਿੰਡਾ ਲੀ ਸਨਮਾਨ ਕਰ ਰਹੇ ਨੇ।
ਬੋਲੇ ਸੋ ਨਿਹਾਲ।
ਰਤਨ ਜਵਾਹਰ ਲਾਲਾ, ਜਿੱਥੇ ਰਤਨ ਜਵਾਹਰ ਲਾਲਾ, ਕਿਹੜਾ ਝੱਲੇ ਗੁਰੂ ਦੀ ਟਾਲਾ, ਕਿਹੜਾ ਝੱਲੇ ਗੁਰੂ ਦੀ। ਫਿਰ ਆਇਆ ਗੁਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਪੂਰੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਦਿਵਸ ਤੇ ਸਾਰਿਆਂ ਵੱਲੋਂ ਇੱਕ ਹਮ ਹਮਾ ਕੇ ਉਤਸ਼ਾਹ ਦੇ ਨਾਲ ਇਹ ਸਵਾਗਤ ਕੀਤਾ ਜਾ ਔਰ ਇਹ ਘਰ ਜੋ ਨੇ, ਇਹ ਵੀ ਇੱਕ ਸੱਚੇ ਪਾਤਸ਼ਾਹ ਦਾ ਸੰਦੇਸ਼ ਇਹਨਾਂ ਘਰਾਂ ਦੇ ਵਿੱਚ ਵੀ ਜੋ ਦਿੱਤਾ ਜਾਂਦਾ, ਆਂਢ ਗੁਆਂਢ ਵੀ ਪਾਕ ਪਵਿੱਤਰ ਹੋਵੇ। ਐਸ ਇਹ ਨਗਰ ਕੀਰਤਨ ਜੋ ਹੈ ਅੱਗੇ ਵਧ ਰਿਹਾ ਹੈ। ਭੈਣ ਜੀ ਦੇਖੇ ਨਹੀਂ।
ਨਾਨਕ ਪ੍ਰਗਟਿਆ, ਮਿਟ ਧੁੰਦ ਜਗ ਚਾਨਣ ਹੋਆ, ਮਿਟ ਧੁੰਦ ਜਗ ਚਾਨਣ ਹੋਆ, ਮਿਟ ਧੁੰਦ ਜਗ ਚਾਨਣ। ਬੋਲੇ।
ਸਰਟੀਫਾਈਡ ਕਰੋ।
ਫੜ ਕੇ ਹਿੰਦੁਸਤਾਨ ਦੇ ਕਿਸੇ ਮੱਠ ਦੇ ਪੁਜਾਰੀ ਨਹੀਂ ਬਣਨਾ।
ਜਿਉ ਕਰ ਸੂਰਜ
ਪਲੋਆ, ਨਾਨਕ ਪ੍ਰਗਟਿਆ।
ਤੇ ਛਪੇ ਅੰਧੇਰ ਪਲੋਆ।
ਸਤਿਗੁਰ ਨਾਨਕ ਪ੍ਰਗਟਿਆ,
ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟ।
ਜਗ ਚਾਨਣ ਹੋਆ, ਮਿੱਟੀ ਧੁੰਦ ਜਗ ਚਾਨਣ ਹੋਆ।
ਮਿੱਟੀ ਧੁੰਦ ਜਗ ਚਾਨਣ ਹੋਆ, ਮਿੱਟੀ ਧੁੰਦ ਜਗ ਚਾਨਣ।
ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ
ਸਤਿਗੁਰ ਨਾਨਕ ਪ੍ਰਗਟਿਆ।
ਮਿੱਟੀ ਧੁੰਦ ਜਗ ਚਾਨਣ ਹੋਆ, ਮਿੱਟੀ ਧੁੰਦ ਜਗ ਚਾਨਣ।
ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ।
ਸਿੱਧ
ਸਿੱਧ ਆਸਣ ਸਭ ਜਗਤ ਦੇ,
ਨਾਨਕ ਆਦਿ ਮਤੇ ਜੇ।
ਮੱਥਾ ਕੰਧ ਨਾਲ, ਕਦੇ ਸਰਹੰਦ ਨਾਲ, ਜੰਗਲਾਂ 'ਚ ਪਿਆ ਵੇਖੋ ਬਾਦਸ਼ਾਹ ਆਨੰਦ ਨਾਲ।